ਸੋ ਅੱਗੇ ਵਧਦੇ ਹਾਂ, seechewal ਤੇ ਬਾਜਵਾ ਦੀ ਟਿੱਪਣੀ ਨੂੰ ਲੈ ਕੇ ਹੰਗਾਮਾ ਹੋਇਆ, congress ਨੇ ਸਦਨ ਤੋਂ ਵਾਕਆਊਟ ਕੀਤਾ। ਸੋ ਆਪ ਕਰ ਰਹੀ ਹੈ ਬਾਜਵਾ ਤੋਂ ਮੁਆਫੀ ਦੀ ਮੰਗ। ਸੋ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ ਹੈ।
Research centre and from September 2019 ਤੋਂ 2022 ਤੱਕ ਆਮ ਆਦਮੀ ਪਾਰਟੀ ਇਹਨੂੰ 1 ਲੱਖ ਰੁਪਈਆ ਦਿੰਦੀ ਰਹੀ ਆ ਪਰ ਮਹੀਨਾ, ਔਰ ਉਹਦੇ ਤੋਂ ਬਾਅਦ 2022 ਤੋਂ ਔਨਵਰਡ ਆ ਤਿੰਨੇ ਜਿਹੜੀਆਂ ਸਾਈਟਸ ਹੈ, ਇਹਨੂੰ ਚਲਾ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਮੈਂ ਇੱਕੋ ਗੱਲ ਇਹਨਾਂ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਭ੍ਰਿਸ਼ਟਾਚਾਰ ਤੋਂ ਜ਼ਿਆਦਾ ਇਹ ਆਲੋਚਨਾ ਤੋਂ ਡਰਨ ਲੱਗ ਪੈਣ ਤੇ ਲੋਕਾਂ ਦੀ ਮਦਦ ਕਰਨ ਤੋਂ ਜ਼ਿਆਦਾ ਇਹ ਟਰੋਲ ਤੇ ਪੈਸਾ ਖਰਚ ਕਰਨ ਲੱਗ ਪੈਣ। ਇਹਦੇ ਤੇ ਪੈਸੇ ਪਤਾ ਕਿੰਨੇ ਲੱਗੇ ਆ? ਇਹਦੇ ਤੇ ਪੈਸੇ ਲੱਗੇ ਆ 14 ਲੱਖ ਰੁਪਈਆ ਇਹਦੀ ਬੈਕਗ੍ਰਾਉਂਡ ਤੇ। ਔਰ ਉਹਦੇ ਤੋਂ ਬਾਅਦ ਇਹਨਾਂ ਨੂੰ ਜਿਹੜੀ ਡਿਜੀਟਲ ਸਮੋਕ ਸਕਰੀਨ ਹੈ, ਉਹਦੇ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਕ੍ਰਿਟਿਸਿਜ਼ਮ ਐਂਟੀ ਨੈਸ਼ਨਲ ਨਹੀਂ ਹੈ ਔਰ ਡਿਸੈਂਟ ਜਿਹੜਾ ਉਹ ਕ੍ਰਿਮੀਨਲ ਨਹੀਂ ਹੈ। ਇਹ ਜਿਹੜਾ ਪ੍ਰੋਪਗੈਂਡਾ, ਇਹਨੂੰ ਗਵਰਨੈਂਸ ਨਾਲ ਸਬਸਟੀਟਿਊਟ।